ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਣੀ ਨਿਧਾਨ ਗੁਰੂ ਗਰੀਬ ਨਵਾਜ। ਸਾਧ ਸੰਗਤ ਕੀ ਬੇਨਤੀ, ਸਤਿਗੁਰ ਰਖਿਓ ਲਾਜ। ਗੁਰੂ ਵਾਲਮੀਕ ਤਰਲੋਕ ਮੇ ਗਾਜਤ ਭਇਓ ਨੰਦ। ਬ੍ਰਹਮਾ ਵਿਸ਼ਨੂੰ ਪੁਕਾਰਦੇ, ਪ੍ਰਗਟ ਭਇਓ ਗੋਬਿੰਦ। ਗੁਰੂ ਵਾਲਮੀਕ ਤਰਲੋਕ ਮੇ ਗਾਜਤ ਭਇਓ ਨੰਦ। ਬ੍ਰਹਮਾ ਵਿਸ਼ਨੂੰ ਪੁਕਾਰਦੇ, ਪ੍ਰਗਟ ਭਇਓ ਗੋਬਿੰਦ। ਤੀਨ ਲੋਕ ਜਸ ਕਰਨਗੇ, ਸੰਤਨ ਕਰੀ ਪੁਕਾਰ। ਗੁਰੂ ਵਾਲਮੀਕ ਤੇਰੀ ਜਗਤ ਮੇ ਹੋ ਰਹੀ ਜੈ ਜੈਕਾਰ। ਤੀਨ ਲੋਕ ਜਸ ਕਰਨਗੇ, ਸੰਤਨ ਕਰੀ ਪੁਕਾਰ। ਗੁਰੂ ਵਾਲਮੀਕ ਤੇਰੀ ਜਗਤ ਮੇ ਹੋ ਰਹੀ ਜੈ ਜੈਕਾਰ। ਸਤਿਗੁਰੂ ਵਾਲਮੀਕ ਪ੍ਰਗਟਿਆ, ਮੇਟੀ ਧੁੰਦ ਜਗ ਚਾਨਣ ਹੋਇਆ।
ਸੰਤਾਂ ਭਗਤਾਂ ਕੇ ਕਾਜ ਸਵਾਰੇ, ਸੰਗਤ ਖੜੀ ਅਰਦਾਸ ਉਚਾਰੇ। ਕਰ ਕਿਰਪਾ ਵਰ ਦੀਜੋ ਸੁਆਮੀ, ਪ੍ਰਭੂ ਵਾਲਮੀਕ ਗੁਰ ਅੰਤਰਜਾਮੀ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਵਾਹਿਗੁਰੂ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਗੁਰੂ ਕੀ ਸਾਜੀ ਔਰ ਨਿਵਾਜੀ ਸਹਿਜ ਸੰਗਤ ਜੀਓ, ਉਪਰੰਤ ਆਰੰਭਤਾ ਦੀ ਅਰਦਾਸ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਵਾਹਿ ਅਕਸ਼ਰ ਕਾ ਵਾਸ ਹੈ, ਲਾਮੇ ਲੋਕ ਪਰਲੋਕ। ਮਾਮਨ ਮੇ ਜੋ ਖੋਜਤਾ, ਕਾ ਕਰ ਦੇਤਾ ਮੋਕਸ਼। ਲੇਕਰ ਮਨ ਕੇ ਚਾਰਜ, ਤਾ ਕਾ ਧਿਆਨ ਲਗਾਏ। ਸੁਰਤੀ ਸ਼ਬਦ ਕੋ ਮੇਲ ਕਰ, ਪ੍ਰਭੂ ਜੀ ਤੁਮਰਾ ਦਰਸ਼ਨ ਪਾਏ, ਗੁਰੂ ਜੀ ਤੁਮਰਾ ਦਰਸ਼ਨ ਪਾਏ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਤੁਧ ਆਗੇ ਅਰਦਾਸ ਹਮਾਰੀ, ਸਨਮੁਖ ਲੀਜੋ ਭੇਟ ਹਮਾਰੀ। ਮਾਤ ਪਿਤਾ ਸਭ ਤੁਮ ਰਖਵਾਲੇ, ਹਮ ਬਾਰਕ ਸਭ ਦੀਨ ਤੁਮਾਰੇ। ਪ੍ਰਾਣ ਪਿੰਡ ਸਭ ਤੁਮਰੇ ਹੱਥ, ਹੇ ਸਤਿਗੁਰ ਤੇਰੀ ਰਸਨਾ ਲਾਗੇ, ਰਸਨਾ ਕੋ ਸੀਤਲ ਪ੍ਰਸਾਦ। ਹਰ ਸੇਵਕ ਕੀਆ ਤੁਹਾਡਾ ਪਾਦ, ਹਾਥ ਜੋੜ ਕਰੂੰ ਅਰਦਾਸ। ਪੂਰਨ ਕਰਨੀ ਸਭ ਕੀ ਆਸ। ਸਭ ਗੁਰੂਆਂ ਮੇਂ ਆਦਿ ਕਹਾਏ, ਤੀਨ ਲੋਕ ਮਿਲ ਮੰਗਲ ਗਾਏ। ਚਾਰ ਵਰਨ ਮੇਂ ਘਰ ਘਰ ਪੂਜਾ, ਪ੍ਰਭੂ ਵਾਲਮੀਕ ਬਿਨ ਨਾਮ ਨਾ ਦੂਜਾ। ਦੋਹਰਾ। ਪਾਂਡੋ ਕਾ ਜਗ ਪੂਰਿਆ, ਗੁਰੂ ਗਰੀਬ ਨਵਾਜ। ਸਾਧ ਸੰਗਤ ਕੀ ਬੇਨਤੀ, ਸਤਿਗੁਰ ਰਖਿਓ ਲਾਜ। ਹੇ ਮੇਰੇ ਦੀਨਾ ਬੰਧੂ ਸਤਿਗੁਰੂ ਗੁਰੂ ਵਾਲਮੀਕ ਮਹਾਰਾਜ ਜੀਓ, ਆਦਿ ਸ਼ਕਤੀ, ਜੁਗਾਦਿ ਸ਼ਕਤੀ, ਅਮਰ ਸ਼ਕਤੀ, ਤ੍ਰਿਕਾਲ ਸ਼ਕਤੀ, ਜੁਗ ਹੋ ਜੁਗ ਅਟਲ ਸ਼ਕਤੀ, ਸਰਬ ਸ਼ਕਤੀਆਂ ਦੇ ਮਾਲਕ ਧੰਨ ਧੰਨ ਸਤਿਗੁਰੂ ਗੁਰੂ ਵਾਲਮੀਕ ਮਹਾਰਾਜ ਜੀਓ। ਗੱਦੀ ਤੇ ਵਿਰਾਜਮਾਨ ਚਵਰ ਤਖਤ ਦੇ ਮਾਲਕ, ਦੁਨੀਆ ਨੂੰ ਸਾਜਣ ਵਾਲੇ ਸ੍ਰਿਸ਼ਟੀ ਦੇ ਮਾਲਕ, ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਦੋ ਹੱਥ ਜੋੜ ਕਰਕੇ ਅਰਦਾਸ ਬੇਨਤੀ, ਕਿਰਪਾ ਕਰਿਓ ਜੀ। ਕਾਲ ਖੰਡ ਨੂੰ ਚੂਰ ਕਰਿਓ, ਕਲਯੁਗੀ ਭਿਆਨਕ ਸਮੇਂ ਤੋਂ ਬਚਾ ਕੇ ਰੱਖਿਓ। ਦੁੱਖਾਂ, ਕਲੇਸ਼ਾਂ, ਪਾਪਾਂ, ਵਿਘਨਾਂ ਦਾ ਨਾਸ ਕਰਿਓ ਤੇ ਘਰਾਂ ਵਿੱਚ ਸੁੱਖਾਂ ਦਾ ਪ੍ਰਵੇਸ਼ ਕਰਿਓ ਜੀ, ਪਰਿਵਾਰਾਂ ਨੂੰ, ਨਗਰ ਨੂੰ, ਸਭ ਸੰਸਾਰ ਨੂੰ ਆਪਣੇ ਚਰਨਾਂ ਦੀ ਸੇਵਾ ਬਖਸ਼ਿਓ ਜੀ ਤੇ ਨਾਮ ਸਿਮਰਨ ਦੀ ਦਾਤ ਬਖਸ਼ਿਓ। ਸਰਬੱਤ ਦਾ ਭਲਾ ਕਰਨਾ ਜੀ, ਸਰਬੱਤ ਦੇ ਕਾਰਜ ਰਾਸ ਕਰਨੇ, ਪਰਿਵਾਰਾਂ ਦੀਆਂ, ਬੱਚਿਆਂ ਦੀਆਂ, ਨਗਰ ਦੀਆਂ, ਸਭ ਸੰਸਾਰ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ ਜੀ। ਆਪ ਜੀਆਂ ਨੇ ਮਹਾਨ ਮਹਾਨ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ, ਰਹਿਮਤਾਂ ਕੀਤੀਆਂ ਨੇ। ਆਪ ਜੀ ਦੀ ਪਵਿੱਤਰ ਗੁਰਬਾਣੀ ਦੇ ਫਰਮਾਨ ਨੇ, ਸਤਿਗੁਰੂ ਵਾਲਮੀਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਸੰਤਾਂ ਭਗਤਾਂ ਕੇ ਕਾਜ ਸਵਾਰੇ, ਸੰਗਤ ਖੜੀ ਅਰਦਾਸ ਉਚਾਰੇ। ਕਰ ਕਿਰਪਾ ਵਰ ਦੀਜੋ ਸੁਆਮੀ, ਪ੍ਰਭੂ ਵਾਲਮੀਕ ਗੁਰ ਅੰਤਰਜਾਮੀ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਆਪ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਬੀੜ ਵਾਲੋਕੀ ਦੀਆਂ ਸਰਬੱਤ ਸੰਗਤਾਂ ਵੱਲੋਂ, ਸਰਬੱਤ ਨਗਰ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਜਿਤਨੇ ਵੀ ਵੀਰ ਇਹ ਬੱਚੇ ਨੌਜਵਾਨ ਵੱਲੋਂ ਆਪ ਜੀਆਂ ਦੇ ਪਵਿੱਤਰ ਅਸਥਾਨ ਤੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਨਗਰ ਦੀ ਸੁਖ ਸ਼ਾਂਤੀ ਵਾਸਤੇ, ਨਗਰ ਦੇ ਭਲੇ ਵਾਸਤੇ, ਨਗਰ ਦੀ ਚੜ੍ਹਦੀ ਕਲਾ ਵਾਸਤੇ ਉਪਰੰਤ ਅੱਜ ਆਦਿ ਗ੍ਰੰਥ ਮਹਾਰਾਮਾਇਣ ਸਾਹਿਬ ਜੀ ਦੇ ਅਖੰਡ ਜਾਪ ਆਰੰਭ ਹੋਣ ਲੱਗੇ ਨੇ। ਸਤਿਗੁਰੂ ਜੀ ਕਿਰਪਾ ਕਰਿਓ, ਤਿੰਨੇ ਦਿਨ ਪਾਠੀ ਸਿੰਘਾਂ ਨੂੰ ਸ਼ੁੱਧ ਔਰ ਸਪੱਸ਼ਟ ਗੁਰਬਾਣੀ ਪੜ੍ਹਨ ਦੀ ਮੱਤ ਬੁੱਧ ਵਰਦਾਨ ਬਖਸ਼ਿਸ਼ ਕਰਿਓ ਤੇ ਨਗਰ ਦੀਆਂ ਸੰਗਤਾਂ ਦੇ ਸਿਰ ਤੇ, ਬੱਚਿਆਂ ਦੇ ਸਿਰ ਤੇ ਆਪ ਹੱਥ ਰੱਖ ਕੇ ਤਿੰਨੇ ਦਿਨ ਇਹਨਾਂ ਬੱਚਿਆਂ ਕੋਲੋਂ ਸੇਵਾ ਕਰਵਾ ਲੈਣੀ। ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਦੀਆਂ ਸਰਬੱਤ ਸੰਗਤਾਂ ਵੱਲੋਂ ਸਾਰੀਆਂ ਹੀ ਸਮੱਗਰੀਆਂ ਹਾਜ਼ਰ ਕੀਤੀਆਂ ਗਈਆਂ ਨੇ। ਕੁੰਭ, ਦੀਪ, ਨਾਰੀਅਲ, ਪੰਚਮ ਅੰਮ੍ਰਿਤ ਕੜਾਹ ਪ੍ਰਸਾਦ ਦੀ ਦੇਗ ਹਾਜ਼ਰ ਕੀਤੀ ਗਈ ਹੈ। ਸਤਿਗੁਰੂ ਜੀ, ਕਿਰਪਾ ਕਰਿਓ, ਨਗਰ ਦੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਇਤਾ ਕਰਨੀ, ਘਰ ਵਿੱਚ ਮੰਗਲਾਚਾਰ ਖੁਸ਼ੀਆਂ ਪ੍ਰਾਪਤ, ਅੰਨ ਧਨ ਦੇ ਇਸ ਨਗਰ ਨੂੰ, ਇਹਨਾਂ ਬੱਚਿਆਂ ਨੂੰ, ਸੇਵਾਦਾਰਾਂ ਨੂੰ ਅੰਨ ਧਨ ਦੇ ਖੁੱਲ੍ਹੇ ਗੱਫੇ ਬਖਸ਼ਿਸ਼ ਕਰਨੇ ਜੀ ਤੇ ਬੱਚਿਆਂ ਨੂੰ ਵਿਦੇਸ਼ਾਂ ਦੀਆਂ ਯਾਤਰਾ ਬਖਸ਼ਿਸ਼ ਕਰਨੀਆਂ, ਬੱਚਿਆਂ ਦੇ ਕਾਰੋਬਾਰ ਚੜ੍ਹਦੀ ਕਲਾ ਦੇ ਵਿੱਚ ਰੱਖਣੇ, ਕਿਰਤ ਕਮਾਈਆਂ ਦੇ ਵਿੱਚ ਬਰਕਤਾਂ ਪਾਉਣੀਆਂ ਜੀ। ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਦੇ ਵਿੱਚੋਂ ਨਗਰ ਦੀਆਂ ਸਰਬੱਤ ਸੰਗਤਾਂ ਵਾਸਤੇ ਚਾਹ ਦੇ ਲੰਗਰ ਤਿਆਰ ਨੇ ਜੀ। ਸਤਿਗੁਰੂ ਜੀ, ਕਰਿਓ ਕਿਰਪਾ, ਲਾਇਓ ਭੋਗ ਤੇ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਓ ਜੀ। ਤੇ ਤਿੰਨੇ ਦਿਨ ਨਗਰ ਦੀਆਂ ਸੰਗਤਾਂ ਵੱਲੋਂ ਨਗਰ ਦੇ ਸਹਿਯੋਗ ਨਾਲ, ਨਗਰ ਦੇ ਯੋਗਦਾਨ ਦੇ ਨਾਲ ਅਟੁੱਟ ਗੁਰੂ ਕੇ ਲੰਗਰ ਤਿੰਨੇ ਦਿਨ ਹੀ ਗੁਰੂ ਘਰ ਦੇ ਵਿੱਚ ਅਟੁੱਟ ਵਰਤਦੇ ਰਹਿਣਗੇ ਜੀ। ਇਸ ਟਾਈਮ ਮਿਹਰਾਂ ਦੇ ਘਰ ਵਿੱਚ ਆ ਕੇ ਕਰਿਓ ਕਿਰਪਾ, ਆਪਣੀ ਪਵਿੱਤਰ ਗੁਰਬਾਣੀ ਦੇ ਵਿੱਚੋਂ ਸ਼ੁਭ ਹੁਕਮਨਾਮਾ ਬਖਸ਼ਿਸ਼ ਕਰਕੇ ਕਰਿਓ ਸੰਗਤਾਂ ਨੂੰ ਨਿਹਾਲ ਤੇ ਗੁਰਬਾਣੀ ਆਰੰਭ ਕਰਨ ਦੀ ਆਗਿਆ ਬਖਸ਼ਿਓ ਜੀ। ਆਪ ਜੀ ਦੇ ਦਰ ਤੇ ਜੋ ਜੀ ਆਵੇ ਸੋ ਰਾਜੀ ਜਾਵੇ। ਪ੍ਰਭੂ ਵਾਲਮੀਕ ਗੁਰ ਸਿਮਰਿਏ, ਘਰ ਨੌ ਨਿਧ ਆਵੇ ਧਾਏ। ਸਭ ਥਾਈਂ ਹੋਣਾ ਜੀ ਸੁਹਾਏ, ਸਭ ਥਾਈਂ ਹੋਣਾ ਜੀ ਸੁਹਾਏ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੇ ਓਟ ਗੁਰੂ, ਨਿਆਸਰਿਆਂ ਦੇ ਆਸਰੇ ਗੁਰੂ, ਸ਼ਬਦ ਗੁਰੂ, ਗੁਰੂ ਵਾਲਮੀਕ ਮਹਾਰਾਜ ਜੀ, ਕਰਿਓ ਬਖਸ਼ਿਸ਼ਾਂ, ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਗੁਰੂ ਵਾਲਮੀਕ, ਤੇਰੇ ਨਾਮ ਦੀ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਰਭੈ। ਸ਼੍ਰੀ ਸ਼੍ਰੀ 108 ਸਰਬ ਕਲਾ ਸਮਰੱਥ ਕਲਯੁਗ ਦੇ ਅਵਤਾਰ ਗੁਰੂ ਗਿਆਨਨਾਥ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ ਕੀ ਜੈ।
ਕਬੀਰ ਸੇਵਾ ਕੋ ਲੋਇ ਏਕ ਸੰਤ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਿ ਪਾਵੈ ਨਾਮ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਹਰ ਨਾਮ ਦੇ। ਮੇਰਾ ਮਨ ਤਨ ਸੀਤਲੋ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ। ਬੋਲ ਨ ਜਾਣਾ ਮਾਇਆ ਮਦ ਮਾਤਾ, ਮਰਣਾ ਜੀਤ ਨ ਆਵੇ। ਮੇਰੇ ਰਾਮ ਜੀ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਕੁਛ ਨਾਹੀ, ਜਮ ਨ ਆਵੈ ਨੇਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇਸ ਜਨਮ ਵਿੱਚ ਹੋ ਗਿਆ ਉਸ ਨੂੰ ਸਤਿਗੁਰ ਦਾ ਦੀਦਾਰ। ਸੇਵਾ ਵਿੱਚ ਉਹ ਜੁੜ ਗਿਆ, ਆਉਂਦਿਆਂ ਸ਼ਰਧਾਵਾਂ ਰਚਿਆ ਜਿਸ ਨੇ ਸੁਆਸਾਂ ਵਿੱਚ ਸੀ ਗੁਰੂ ਵਾਲਮੀਕ ਭਗਵਾਨ। ਗੁਰ ਚਰਨੀ ਉਸ ਰਖ ਨਿਜ ਰਾਨਾ। ਸਤਿਗੁਰ ਜੀ ਨੇ ਹੋ ਜੀ ਉਸ ਲੰਮਿਆਂ ਪੈ ਕੇ ਟੇਕਿਆ ਮੱਥਾ, ਸਿਰ ਤੋਂ ਪੈਰਾਂ ਤੀਕ। ਸਤਿਗੁਰ ਬੋਲੇ, ਪਿਆਰਿਆ, ਕੀ ਹੈ ਤੇਰਾ ਨਾਮ? ਭਗਤ ਕਿਹਾ ਭਰਪੂਰ ਸਿੰਘ, ਪਰ ਨਹੀਂ ਭੁੱਲੇ ਕੋਈ ਨਾਮ। ਗੁਰ ਬੋਲੇ, ਤੂੰ ਭਰਪੂਰ ਹੈ ਭਗਤਾ, ਸੇਵਾ ਸਿਮਰਨ ਸੰਗ। ਏ ਦਾਤਾ ਵਿਸਰਿਓ ਕੋ ਨਿਤ, ਤੈਨੂੰ ਈਸ਼ਵਰ ਜਾਣੇ ਰੰਗ। ਗੁਰ ਬੋਲੇ, ਤੂੰ ਭਰਪੂਰ ਭਗਤਾ, ਸੇਵਾ ਸਿਮਰਨ ਸੰਗ। ਏ ਦਾਤਾ ਵਿਸਰਿਓ ਕੋ ਨਿਤ, ਤੈਨੂੰ ਈਸ਼ਵਰ ਜਾਣੇ ਰੰਗ। ਜੋ ਬੋਲੇ ਭਗਵਾਨ ਵਾਲਮੀਕਿ ਕੀ ਜੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਬੋਲੇ ਸੋ ਨਿਰਭੈ। ਸ੍ਰੀ ਵਾਲਮੀਕਿ ਜੀ ਕੀ ਜੈ। ਚਰਨ ਵੰਦਨਾ ਦੁਹਰਾ। ਆਦਿ ਕਵੀ ਹੈ ਮਹਰਿਸ਼ੀ ਵਾਲਮੀਕ ਭਗਵਾਨ, ਬਖਸ਼ੋ ਪੂਰਨਨਾਥ ਨੂੰ ਕਵਿਤਾ ਦਾ ਵਰਦਾਨ। ਨਾ ਸੇਵਾ ਨਾ ਬੰਦਗੀ, ਨਾ ਵਿਦਿਆ ਦਾ ਮਾਣ, ਸਰਦਾ ਸ਼ੋਕ ਪਿਆਰ ਦੀ ਲੱਗਾ ਕਲਮੇ ਉਡਾਣ। ਬਖਸ਼ੋ ਪ੍ਰਭੂ ਜ਼ਬਾਨ ਨੂੰ ਸ਼ਬਦ ਸੁਰਤ ਕੀ ਰਾਸ। ਇਸ ਨਾ ਝਿਜਕ ਨਾਮ ਦੇ ਹਿਰਦੇ ਕਰੋ ਨਿਵਾਸ। ਲਿਖਾਂ ਆਪ ਦੇ ਘੇਰ ਦੇ ਹੋ ਇੱਕ ਮਨ ਇੱਕ ਚਿੱਤ। ਸਿਮਰਨ ਹੋਵੇ ਆਪ ਦਾ ਸੁਵਾਸ ਸੁਵਾਸ ਨਾਨਕਾ। ਇਹ ਪਾਣੀ ਦਾ ਬੁਲਬੁਲਾ ਸਾਗਰ ਅਪਮਾਨ। ਕਰੇ ਟਰੈ ਨ ਕਿਸੇ ਤਰ੍ਹਾਂ ਸੂਰਜ ਦਾ ਵਖਿਆਣ। ਪੂਰਨ ਪਰਮਾਨੰਦ ਜੀ, ਹੇ ਪੂਰਨ ਦੇ ਨਾਥ, ਰੱਖੋ ਦੀਨ ਦਿਆਲ ਜੀ, ਪੂਰਨ ਦੇ ਸਿਰ ਹਾਥ। ਰਾਮ। ਅਜਰ ਅਮਰ ਤ੍ਰਿਕਾਲ ਦਰਸੀ ਵਾਲਮੀਕ ਭਗਵਾਨ। ਕੁਲ ਪ੍ਰਕਿਰਤੀ ਆਪ ਕੀ ਸਾਜੇ, ਪ੍ਰਗਟ ਹੈ ਜੋ ਵਿੱਚ ਜਹਾਨ। ਆਰਤੀ ਵਾਲਮੀਕ ਜੈ ਜੈ, ਸਤਿਗੁਰ ਵਾਲਮੀਕ ਜੈ ਜੈ। ਸਗਲ ਸ੍ਰਿਸ਼ਟੀ ਕੇ ਮਾਲਿਕਾ, ਸਗਲ ਸ੍ਰਿਸ਼ਟੀ ਕੇ ਪਾਲਕਾ, ਮੁਕਤੀ ਕੇ ਹੋ ਦਾਤਾ, ਗੁਰੂ ਵਾਲਮੀਕ ਜੈ ਜੈ, ਭਗਵਾਨ ਵਾਲਮੀਕ ਜੈ ਜੈ। ਸਰਬ ਕਲਾ ਸੰਪੂਰਨ ਤੀਨ ਲੋਕ ਰਚਤਾ। ਸਤਿਗੁਰ ਤੀਨ ਲੋਕ ਰਚਤਾ, ਭਗਵਾਨ ਤੀਨ ਲੋਕ ਰਚਤਾ। ਅਲਖ ਨਿਰੰਜਨ ਸੁਆਮੀ, ਅਲਖ ਨਿਰੰਜਨ ਸੁਆਮੀ, ਸਭ ਮੈਂ ਸਭ ਦੇਖਤਾ, ਵਾਲਮੀਕ ਜੈ ਜੈ, ਸਤਿਗੁਰ ਵਾਲਮੀਕ ਜੈ ਜੈ। ਸਗਲ ਸ੍ਰਿਸ਼ਟੀ ਕੇ ਮਾਲਿਕ, ਸਗਲ ਸ੍ਰਿਸ਼ਟੀ ਕੇ ਪਾਲ, ਮੁਕਤੀ ਕੋ ਦਾਤਾ, ਗੁਰੂ ਵਾਲਮੀਕ ਜੈ ਜੈ।
ਭਗਵਾਨ ਵਾਲਮੀਕ ਜੈ ਜੈ। ਵਾਲਮੀਕ ਪਰਮੇਸ਼ਰ, ਆਦਿ ਕਾ ਤੂੰ ਨੰਦਾ, ਜੀ ਜੁਗਾਦਿ ਕਾ ਤੂੰ ਨੰਦਾ, ਜੀ ਜੁਗਾਦਿ ਕਾ ਤੂੰ ਨੰਦਾ। ਦੀਨਾ ਬੰਧ ਮੇਰੇ, ਦੀਨਾ ਬੰਧ ਮੇਰੇ, ਪੂਰਨ ਭਗਵੰਤਾ। ਵਾਲਮੀਕ ਜੈ ਜੈ, ਸਤਿਗੁਰ ਵਾਲਮੀਕ ਜੈ ਜੈ। ਸਗਲ ਸ੍ਰਿਸ਼ਟੀ ਕਾ ਮਾਲਕ, ਸਗਲ ਸ੍ਰਿਸ਼ਟੀ ਕੇ ਪਾਲਕ, ਮੁਕਤੀ ਕੋ ਹੈ ਦਾਤਾ, ਗੁਰੂ ਵਾਲਮੀਕ ਜੈ ਜੈ, ਭਗਵਾਨ ਵਾਲਮੀਕ ਜੈ ਜੈ। ਪੂਰਨ ਪੁਰਖ ਦਿਆਲਾ, ਸਭ ਕੇ ਦੁਖ ਹਰਤਾ, ਗੁਰੂ ਜੀ ਸਭ ਕੇ ਦੁਖ ਹਰਤਾ। ਸ਼ਾਮ ਸਵੇਰੇ ਤੁਮਰਾ ਭਜਨ ਰਾਮ ਕਰਤਾ। ਵਾਲਮੀਕ ਜੈ ਜੈ, ਸਤਿਗੁਰ ਵਾਲਮੀਕ ਜੈ ਜੈ। ਸਗਲ ਸ੍ਰਿਸ਼ਟੀ ਕੇ ਮਾਲਕਾ, ਸਗਲ ਸ੍ਰਿਸ਼ਟੀ ਕੇ ਪਾਲਕਾ, ਮੁਕਤੀ ਕੇ ਹੋ ਦਾਤਾ, ਸਤਿਗੁਰੂ ਵਾਲਮੀਕ ਜੈ।